ਮੈਂ ਸੁਖਮਿੰਦਰ ਕੌਰ ਮੈਂ ਤੇ ਆਟੋ ਤੇ ਜਾ ਰਹੀ ਸੀ ਕਿ ਰਸਤੇ ਤੇ ਦੇਖਿਆ ਕਿ ਐਕਸੀਡੈਂਟ ਹੋਇਆ ਪਿੱਛੇ ਕਾਫੀ ਮੈਂ ਆਪਣਾ ਆਟਾ ਘਲਾੜ ਕੇ ਅੱਗੇ ਆ ਕੇ ਦੇਖਿਆ ਮਰਮ ਪੱਟੀ ਕੀਤੀ ਹੈ ਹਾਲਤ ਨਹੀਂ ਦੇਖੀ ਜਾ ਰਹੀ ਕਾਫੀ ਜ਼ਿਆਦਾ ਜਿਹੜੇ ਉਹਨਾਂ ਦੇ ਡੀਪਲੀ ਇਨਜਰਡ ਹੋਏ ਨੇ ਉਹਨਾਂ ਦੇ ਆਟੋ ਚਾਲਕ ਵੀ ਬੁਰੀ ਤਰ੍ਹਾਂ ਜਖਮੀ ਹੋ ਗਿਆ ਤੇ ਜਿਹੜੇ ਨਾਲ ਪੈਸੇਂਜਰ ਬੈਠੀਆਂ ਸੀ ਸਵਾਰੀਆਂ ਉਹ ਵੀ ਮੈਂ ਤਾਂ ਕਿਤੇ ਬਹੁਤ ਦੂਰ ਅੱਛੇ ਆਟਾ ਤੇ ਬੈਠੀ ਹੋਈ ਸੀ ਮੈਂ ਦੇਖਿਆ ਕਿ ਕੀ ਗੱਲ ਆ ਮੈਂ ਉਹ ਸਾਡੇ ਤੇ ਉਤਰ ਕੇ ਆ ਕੇ ਅੱਗੇ ਇਹਨਾਂ ਦੀ ਆਪ ਕੋਟ ਮਰਮ ਪੱਟੀ ਕੀਤੀ ਆ ਹਾਲਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਆ ਬਾਕੀ ਗੱਡੀ ਵੀ ਬਹੁਤ ਵੱਟ ਚੁੱਕੀ ਜਿਸ ਨਾਲ ਐਕਸੀਡੈਂਟ ਹੋਇਆ ਜਿਹਨੇ ਕੀਤਾ ਨਾਲ ਵਾਰ ਵਾਰ ਲੋਕ ਬਾਹਰ ਵੀ ਨਹੀਂ ਆਉਂਦੇ ਇੰਨੀ ਤੇਜ਼ ਚੱਲ ਰਹੇ ਹਾਂਜੀ ਸਰਕਾਰਾਂ ਨੂੰ ਚਾਹੀਦੀ ਐਕਸਪੀਡ ਤੈਅ ਕਰਨੀ ਚਾਹੀਦੀ ਆ ਦੂਸਰੇ ਪਾਸੇ ਸਪੀਡ ਬ੍ਰੇਕਰ ਵਗੈਰਾ ਵੀ ਇੱਥੇ ਬਹੁਤ ਜ਼ਰੂਰੀ ਹੈ ਇੱਕ ਦੋ ਹੋਣੇ ਥੋੜਾ ਠਹਿਰਾ ਹੋਣ ਦੇ ਕਾਰਨ ਚਲੋ ਵੱਡੇ ਐਕਸੀਡੈਂਟ ਤੋਂ ਬੰਦਾ ਬਚ ਸਕਦਾ ਆ ਮੌਤ ਦੇ ਮੂੰਹ ਤੇ ਜਾਣ ਤੋਂ ਬੰਦਾ ਬਚ ਸਕਦਾ ਆ ਕਿ ਰੋਜ਼ ਇੰਨੀ ਜ਼ਿਆਦਾ ਟ੍ਰੈਫਿਕ ਜਾਂਦੀ ਹੈ ਤੇ ਦੋ ਸਪੀਡ ਬ੍ਰੇਕਰ ਹੋਣੇ ਚਾਹੀਦੇ ਐਟ ਲੀਸਟ ਪੂੜਾ ਤੋਂ ਉੱਤਰ ਨੇ ਥੱਲੇ ਗੱਡੀ ਤੇ ਸੀਗਾ ਮੈਂ ਉਹ ਅਗੋਂ ਕਾਰ ਆਈ ਹੈ ਕਾਰ ਵਾਲੇ ਨੇ ਓਵਰਟੇਕ ਕਰਨ ਗਿਆ ਪੀਣਾ ਮੋਟਰਸਾਈਕਲ ਨੂੰ ਕਰਤਾ ਅਗਦਾ ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰਿਆ ਹਾਂਜੀ ਦੌੜ ਗਿਆ ਆਪ दारू ਪੀਤੀ ਹਾਂ ਕਿੰਨੇ ਕਿ ਲੋਕ ਚੱਕੀ ਹੋਏ ਸਾਰੇ ਤਿੰਨ ਜਨਾਨੀਆਂ ਸੀ ਜਿਹੜੀ ਵਿੱਚ ਤਿੰਨ ਦੋ ਜਣੇ ਸੀ ਇੱਕ ਵਾਲੇ ਚਿੱਟਾ ਲੱਗੀਆਂ ਹਾਂਜੀ ਤੇ ਨੁਕਸਾਨ ਹੋਇਆ ਵੇਕਲਾ ਦਾ ਆਮ ਬਹੁਤ ਜ਼ਿਆਦਾ ਮੇਰੇ ਸੀਸਾ ਟੁੱਟ ਗਿਆ ਬੜਾ ਭੱਜ ਗਿਆ ਉਹ ਵਾਹਸਾ ਤੇ ਉਹ ਪਤਾ ਨਹੀਂ ਕਿੱਥੇ ਲੈ ਗਏ ਉਹਨਾਂ ਦਾ ਜਿਆਦਾ ਨੁਕਸਾਨ ਆ ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਦਲਿਆ ਨਾ ਉਹ ਪਤਾ ਨਹੀਂ ਉਹ ਉਹਨਾਂ ਨੂੰ ਹੋਰ ਗੱਲਿਆ ਰੋਡ ਦੇ ਸੀ ਕਿ ਬੰਦੇ ਉਹਨਾਂ ਨੂੰ ਪਤਾ ਨਹੀਂ ਕਿਹੜੇ ਹੱਥੇ 'ਚ ਖੜਿਆ ਉਹਨਾਂ ਦਾ ਜਿਆਦਾ ਨੁਕਸਾਨ ਆ ਉਹ ਗੱਡੀ ਵਾਲੇ ਵੀਰ ਦੀ ਗੱਡੀ ਆਂਦੀ ਗਾਲੀਆਂ ਬੜੀ ਤੇਜ਼ ਆਟੋ 'ਚ ਮਾਰੀ ਗੱਡੀ ਹਾਂਜੀ ਆਟੋ 'ਚ ਗੱਡੀ ਮਾਰੀ ਅਹੀਂ ਆਟੋ 'ਚ ਅੱਛਾ ਜੀ ਕਿੱਡੇ ਕਿੰਨੇ ਬੰਦੇ ਧੱਕੀ ਹੋਏ ਕਿੰਨਾ ਨੁਕਸਾਨ ਹੋਇਆ ਅਹੀਂ 4 ਜਾਣੇ ਇਹੇ ਦੋਵੇਂ ਇਹੀ ਪੈਣਾ ਹੈ ਇੱਕ ਮੇਰੀ ਸਾਸਰ ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ ਉਹਨੂੰ ਤੇ ਬਹੁਤ ਜਿਆਦੀਆਂ ਆਈਆਂ ਭਾਜੀ ਨੇ ਤੇ ਜਿਹੜਾ ਆਟੋ ਵਾਲਾ ਉਹ ਤੇ ਬਹੁਤ ਉਹ ਵੀ ਜਖਮੀ ਆ ਤੇ ਆਟੋ ਚਾਰੇ ਦਾ ਸਾਰਾ ਹੀ ਟੁੱਟ ਗਿਆ ਕਸੂਰ ਕਿਹਾ ਹੈ ਕਸੂਰ ਗੱਡੀ ਵਾਲੇ ਦਾ ਵੀ ਅ ਵੀਰ ਜੀ ਆਟੋ ਵਾਲਾ ਤੇ ਆਪਣੇ ਹੱਥ ਆਉਣ ਲਿਆ ਹੈ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਕੋਈ ਕੀ ਮੰਗ ਕਰਨੀ ਹੈ ਤੇ ਨਾ ਹੀ ਆਨੇ ਵੀਰ ਜੀ ਅਸੀਂ ਬਚ ਗਏ ਆਟੋ ਵਾਲੇ ਦੀ ਮਦਦ ਕੀਤੀ ਜਾਏ ਮਾਤੜ ਬੰਦਾ